ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਅਸੀਂ ਪਹੁੰਚੇ ਹਾਂ ਮਹਾਰਾਸ਼ਟਰ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਚਰਨ ਸਿੰਘ ਜੀ ਸਾਡੇ ਨਾਲ ਨੇ। ਇੱਥੇ ਦਾ ਕੀ ਇਤਿਹਾਸ ਹੈ, ਉਹ ਭਾਈ ਸਾਹਿਬ ਸਾਨੂੰ ਸਾਰਿਆਂ ਨੂੰ ਦੱਸਣਗੇ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨੇ ਵੀਰ ਅੱਜ ਬੁਲਟ ਮੋਟਰਸਾਈਕਲ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਤਹਿਸੀਲ ਬਾਲਾਪੁਰ, ਜ਼ਿਲ੍ਹਾ ਅਕੋਲਾ ਵਿਖੇ ਪਹੁੰਚੇ ਹਾਂ। ਇੱਥੋਂ ਰਾਤ ਇਹਨਾਂ ਦਾ ਪੜਾਅ ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ ਸੀਗਾ, ਜਿਹੜਾ ਕਿ ਇੱਥੋਂ ਡੇਢ ਸੌ ਕਿਲੋਮੀਟਰ ਤੇ ਹੈ, ਤੇ ਅੱਗੇ ਇੱਥੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਇੱਥੋਂ ਦੋ ਸੌ ਵੀਹ ਕਿਲੋਮੀਟਰ ਹੈ। ਤੇ ਰਾਹ 'ਚ ਪੁਲ ਦੇ ਉੱਪਰੋਂ ਦੀ ਜਾਂਦੇ ਸੀਗੇ, ਤਾਂ ਉੱਪਰੋਂ ਦੇ ਨਿਸ਼ਾਨ ਸਾਹਿਬ ਦੇ ਉੱਤੇ ਇਹਨਾਂ ਦੀ ਨਿਗਾਹ ਪਈ ਤੇ ਦੇਖਿਆ ਕਿ ਇਹਨਾਂ ਨੂੰ ਰਸਤੇ 'ਚ ਅਸੀਂ ਚਾਰ ਵਾਰੀ ਕਹਿੰਦੇ ਅੱਗੇ ਵੀ ਯਾਤਰਾ ਕੀਤੀ ਹੈ ਤੇ ਸਾਨੂੰ ਗੁਰੂ ਘਰ ਦਾ ਪਤਾ ਨਹੀਂ ਸੀ ਲੱਗਾ, ਪਰ ਹੁਣ ਆਹ ਨਿਸ਼ਾਨ ਸਾਹਿਬ ਵੱਡਾ ਲੱਗਣ ਦਾ ਕਰਕੇ ਇਹਨਾਂ ਦੀ ਨਜ਼ਰ ਜਦੋਂ ਪਈ ਹੈ ਕਿ ਅਸੀਂ ਗੁਰੂ ਘਰ ਇੱਥੇ ਜਾਈਏ। ਲੰਗਰ ਪ੍ਰਸ਼ਾਦਾ ਛਕਿਆ ਵੀਰਾਂ ਨੇ। ਇਹ ਸਥਾਨ ਬਾਬਾ ਜੀ ਉਹਨਾਂ ਨੇ, ਸੱਚਖੰਡ ਵਾਸੀ ਸੰਤ ਬਾਬਾ ਦੀਵਾਨ ਸਿੰਘ ਜੀ ਉਹਨਾਂ ਨੇ ਇਹ ਸੰਗਤਾਂ ਦੇ ਪੜਾ ਪੜਾਅ ਵਾਸਤੇ ਬਣਾਇਆ, ਜਿਹੜੇ ਕਿ ਸੰਗਤ ਜਦੋਂ ਪੰਜਾਬ ਦੀ ਧਰਤੀ ਤੋਂ ਚੱਲਦੀ ਹੈ ਤੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਜਾਂਦੀ, ਉਹਨਾਂ ਦੇ ਸੰਗਤਾਂ ਦੇ ਠਹਿਰ ਲਈ ਇੱਕ ਸਹੂਲਤ ਹੋਣੀ ਚਾਹੀਦੀ ਹੈ। ਉਹਦਾ ਕਰਕੇ ਬਾਬਾ ਜੀ ਨੇ ਪੜਾਅ ਬਣਾਇਆ। ਬਾਬਾ ਜੀ ਨੂੰ ਬਾਲਾਪੁਰ ਤਹਿਸੀਲ ਦੇ ਵਿੱਚ ਇੱਕ ਗੁਜਰਾਤੀ ਭਾਈ ਰਹਿੰਦਾ ਸੀਗਾ। ਉਹ ਗੁਜਰਾਤੀ ਭਾਈ ਨੇ ਕੀ ਕਰਨਾ, ਜਦੋਂ ਸੰਗਤ ਹਜੂਰ ਸਾਹਿਬ ਜਾਣੀ ਹੈ, ਉਹ ਸੰਗਤਾਂ ਨੂੰ ਆਪਣੇ ਖੇਤ ਦੇ ਵਿੱਚੋਂ ਜਲ ਛਕਾਉਂਦਾ ਸੀਗਾ, ਨਾਲੇ ਰਾਹ ਦੱਸਦਾ ਸੀਗਾ। ਤੇ ਮਹਾਰਾਜ ਦੀ ਬਖਸ਼ਿਸ਼ ਸੀਗੀ। ਤੇ ਬਾਬਾ ਜੀ ਪਿੱਛੋਂ ਜਲੰਧਰ ਏਰੀਏ ਦੇ ਸੀਗੇ, ਇੱਥੇ ਥਰਮਲ ਪਲਾਂਟ ਦੇ ਵਿੱਚ ਨੌਕਰੀ ਕਰਦੇ ਸੀਗੇ, ਇੱਥੋਂ ਪੰਜ ਕਿਲੋਮੀਟਰ ਦੂਰੀ ਤੇ ਸਾਡੇ ਬਜ਼ੁਰਗ ਸੀਗੇ। ਤੇ ਬਾਬਾ ਜੀ ਨੇ ਨੌਕਰੀ ਕਰਨੀ ਤੇ ਜਿਹੜੇ ਸਿੰਘ ਡਰਾਈਵਰ ਵੀ ਰੇਸ ਰੋਡ ਤੇ ਚੱਲਦੇ ਸੀਗੇ, ਜਲੰਧਰ ਏਰੀਏ ਦੇ ਕਹਿ ਲਓ ਜਾਂ ਪੰਜਾਬ ਏਰੀਏ ਦੇ, ਉਹਨਾਂ ਨੇ ਹਰ ਐਤਵਾਰ ਉਹਨਾਂ ਨੂੰ ਮਿਲਣ ਵਾਸਤੇ ਇੱਥੇ ਚੌਂਕ ਦੇ ਵਿੱਚ ਗੱਡੀਆਂ ਲਾ ਦੇਣੀਆਂ, ਮਿਲ ਕੇ ਬਾਬਾ ਜੀ ਨੂੰ ਫਿਰ ਉੱਥੇ ਹਰ ਐਤਵਾਰ ਮਿਲਣ ਚੱਲ ਜਾਣਾ। ਗੁਜਰਾਤੀ ਭਾਈ ਦੇਖਦਾ ਸੀਗਾ ਕਿ ਹਰ ਐਤਵਾਰ ਸਿੰਘ ਇੱਥੇ ਗੱਡੀਆਂ ਲਾ ਦਿੰਦੇ ਆ, ਇਹ ਜਾਂਦੇ ਕਿੱਥੇ ਆ? ਉਹ ਸਿੰਘਾਂ ਨੂੰ ਪੁੱਛਦਾ, ਵੀਰੋ ਮੈਂ ਦੇਖ ਰਿਹਾ ਕਈ ਦਿਨਾਂ ਤੋਂ ਤੁਸੀਂ ਇੱਥੇ ਚੌਂਕ ਦੇ ਵਿੱਚ ਗੱਡੀਆਂ ਲਾ ਦਿੰਦੇ ਹੋ, ਜਾਂਦੇ ਕਿੱਥੇ ਹੋ? ਸਿੰਘ ਕਹਿੰਦੇ ਅਸੀਂ ਬਾਬਾ ਜੀ ਨੂੰ ਮਿਲਣ ਜਾਈਦਾ ਹੈ ਹਰ ਐਤਵਾਰ, ਉੱਥੇ ਮਹਾਰਾਜ ਦਾ ਪ੍ਰਕਾਸ਼ ਬਾਬਾ ਜੀ ਨੇ ਰਿਹਾਇਸ਼ ਦੇ ਵਿੱਚ ਕੀਤਾ ਹੋਇਆ ਹੈ, ਤਾਂ ਅਸੀਂ ਬਾਬਾ ਜੀ ਕੋਲੋਂ ਅਰਦਾਸਾਂ ਬੇਨਤੀਆਂ ਕਰਵਾਈ ਦੀਆਂ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਅਰਦਾਸਾਂ ਵੀ ਪੂਰੀਆਂ ਕਰਦੇ ਨੇ। ਗੁਜਰਾਤੀ ਕਹਿੰਦਾ ਇੱਥੇ ਤਾਂ ਅੱਸੀ ਪਰਸੈਂਟ ਆਬਾਦੀ ਜਿਹੜੀ ਮੁਸਲਮਾਨਾਂ ਦੀ ਹੈ ਤੇ ਵੀਹ ਪਰਸੈਂਟ ਹਿੰਦੂਆਂ ਦੀ ਹੈ, ਤੇ ਪੰਜਾਬੀ ਭਾਈ ਤਾਂ ਕੋਈ ਹੈ ਨਹੀਂਗਾ। ਸਿੰਘ ਕਹਿੰਦੇ ਹੈਗੇ ਆ, ਤੁਸੀਂ ਇੱਥੋਂ ਪੰਜ ਕਿਲੋਮੀਟਰ ਦੂਰੀ ਤੇ ਬਾਬਾ ਜੀ ਨੌਕਰੀ ਕਰਦੇ ਆ। ਉਹ ਕਹਿੰਦਾ ਮੈਂ ਬਾਬਾ ਜੀ ਨੂੰ ਮਿਲਣ ਜਾ ਸਕਦਾ ਹੈ? ਸਿੰਘ ਕਹਿੰਦੇ ਜਾ ਸਕਦਾ ਹੈ, ਐਤਵਾਰ ਨੂੰ ਬਾਬਾ ਜੀ ਛੁੱਟੀ ਹੁੰਦੀ ਹੈ ਤੇ ਬਾਬਾ ਜੀ ਤੁਹਾਨੂੰ ਮਿਲ ਜਾਣਗੇ। ਉਹ ਕਹਿੰਦਾ ਸਿੰਘਾਂ ਨੂੰ ਕਿ ਮੈਨੂੰ ਵੀ ਲੈ ਕੇ ਜਾਇਓ ਅਗਲੀ ਵਾਰ ਜਦੋਂ ਆਉਂਗੇ। ਉਹ ਸਿੰਘਾਂ ਨਾਲ ਅਗਲੀ ਵਾਰੀ ਬਾਬਾ ਜੀ ਕੋਲ ਪਹੁੰਚ ਜਾਂਦਾ, ਬਾਬਾ ਜੀ ਨੂੰ ਫਤਿਹ ਬੁਲਾਉਂਦਾ ਹੈ। ਫਤਿਹ ਬੁਲਾ ਕੇ ਕਹਿੰਦਾ ਬਾਬਾ ਜੀ ਤੁਹਾਡੀ ਹਜੂਰ ਸਾਹਿਬ ਜਾਣ ਵਾਲੀ ਸੰਗਤ ਜਿਹੜੀ ਹੈ ਮੇਰੇ ਖੇਤ ਦੇ ਕੋਲੋਂ ਜਾਂਦੀ ਹੈ, ਮੈਂ ਸੰਗਤਾਂ ਨੂੰ ਜਲ ਵੀ ਛਕਾਉਂਦਾ ਹੈ, ਨਾਲੇ ਰਾਹ ਵੀ ਦੱਸਦਾ ਹੈ। ਬਾਬਾ ਜੀ ਕਹਿੰਦੇ ਤੂੰ ਤਾਂ ਬੜਾ ਭਾਗਾਂ ਵਾਲਾ, ਫਿਰ ਬੜਾ ਪੁੰਨ ਦਾ ਕੰਮ ਕਰ ਰਿਹਾ, ਮਹਾਰਾਜ ਦੀ ਤੇਰੇ ਤੇ ਬੜੀ ਬਖਸ਼ਿਸ਼ ਹੈ, ਤੇਰੇ ਕਰਮਾਂ 'ਚ ਮਹਾਰਾਜ ਨੇ ਜਿਹੜੀ ਸੇਵਾ ਲਿਖੀ ਹੈ ਹਜੂਰ ਸਾਹਿਬ ਜਾਣ ਵਾਲੀ ਸੰਗਤ ਦੀ, ਇਹ ਤੇ ਬੜੀ ਮਿਹਰ ਹੈ ਤੇਰੇ ਤੇ। ਉਹ ਕਹਿੰਦਾ ਬਾਬਾ ਜੀ ਤੁਸੀਂ ਕਹਿੰਦੇ ਹੋ ਮਿਹਰ ਆ, ਕਿਰਪਾ ਹੈ ਤੇਰੇ ਤੇ। ਸਿੰਘ ਕਹਿੰਦੇ ਤੇ ਜਿਹੜੀ ਤੇਰੀ ਗੱਲ ਹੈਗੀ ਉਹ ਤੂੰ ਬਾਬਾ ਜੀ ਨੂੰ ਦੱਸ। ਉਹ ਕਹਿੰਦੇ ਆ ਬਾਬਾ, ਫਿਰ ਗੁਜਰਾਤੀ ਕਹਿੰਦਾ ਬਾਬਾ ਜੀ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਮੇਰੇ ਤੇ ਮਿਹਰ ਹੈਗੀ ਹੈ, ਕਿਰਪਾ ਹੈ ਮਹਾਰਾਜ ਦੀ, ਇੱਦਾਂ ਤਾਂ ਕੁਛ ਵੀ ਹੈ ਨਹੀਂਗਾ। ਬਾਬਾ ਜੀ ਪੁੱਛਦੇ ਕਿਉਂ, ਕੀ ਗੱਲ ਹੈਗੀ ਹੈ, ਉਹ ਤੂੰ ਦੱਸ। ਉਹ ਕਹਿੰਦਾ ਬਾਬਾ ਜੀ ਮੇਰੇ ਕਹਿੰਦਾ ਭੈਣ ਹੈਗੀ ਉਨਤਾਲੀਆਂ ਸਾਲਾਂ ਦੀ, ਉਹਦਾ ਵਿਆਹ ਨਹੀਂ ਹੁੰਦਾ, ਭਰਾ ਹੈਗਾ ਬਿਆਲੀਆਂ ਸਾਲਾਂ ਦਾ, ਉਹਦਾ ਵਿਆਹ ਨਹੀਂ ਹੁੰਦਾ, ਤੇ ਮੇਰੇ ਵਿਆਹ ਹੋਏ ਨੂੰ ਕਹਿੰਦਾ ਅਠਾਰਾਂ ਸਾਲ ਹੋ ਗਏ ਤੇ ਛਿਆਲੀ ਸਾਲ ਦੀ ਮੇਰੀ ਉਮਰ ਹੋ ਗਈ, ਮੇਰਾ ਔਲਾਦ ਨਹੀਂ ਹੁੰਦੀ। ਪੀੜ੍ਹੀ ਤਾਂ ਬਾਬਾ ਜੀ ਸਾਡੀ ਇੱਥੇ ਰੁਕ ਗਈ ਹੈ, ਹੁਣ ਅੱਗੇ ਇਹ ਨਹੀਂ ਪਤਾ ਇਹਨਾਂ ਦੇ ਦੋਨਾਂ ਦੇ ਵਿਆਹ ਹੁੰਦੇ ਕਿ ਨਹੀਂ ਹੁੰਦੇ, ਤੇ ਇਹਨਾਂ ਦੇ ਅੱਗੇ ਮੇਰਾ ਬੱਚਾ ਹੁੰਦਾ ਕਿ ਨਹੀਂ ਹੁੰਦਾ। ਬਾਬਾ ਜੀ ਕਹਿੰਦੇ ਤੂੰ ਮਹਾਰਾਜ ਦੇ ਘਰ ਜਾਣ ਵਾਲੀ ਸੰਗਤ ਦੀ ਸੇਵਾ ਕਰਦਾ ਹੈ ਤੇ ਮਹਾਰਾਜ ਦੀ ਤੇਰੇ ਤੇ ਬਖਸ਼ਿਸ਼ ਹੈਗੀ ਹੈ, ਤੂੰ ਏਦਾਂ ਕਰ ਚਾਰ ਕਿੱਲੇ ਜ਼ਮੀਨ ਸੁੱਖ ਲਾ, ਅਸੀਂ ਇੱਥੇ ਨਿਸ਼ਾਨ ਲਾਵਾਂਗੇ, ਨਾਲੇ ਲੋਹ ਲੰਗਰ ਚਾਲੂ ਕਰਾਂਗੇ। ਉਹ ਕਹਿੰਦਾ ਬਾਬਾ ਜੀ ਮੈਂ ਅਠਾਰਾਂ ਸਾਲਾਂ ਦੇ ਵਿੱਚ ਕਹਿੰਦਾ ਛੇ ਕਿੱਲੇ ਪੈਲੀ ਅੱਗੇ ਵੇਚ ਚੁੱਕਾ ਹਾਂ, ਤਾਂ ਇਹਨਾਂ ਚੱਕਰਾਂ ਦੇ ਵਿੱਚ ਕਹਿੰਦਾ ਮੈਂ ਕੋਈ ਡਾਕਟਰ ਨਹੀਂ ਛੱਡਿਆ, ਕੋਈ ਹਕੀਮ ਨਹੀਂ ਛੱਡਿਆ, ਕੋਈ ਵੈਦ ਨਹੀਂ ਛੱਡਿਆ, ਤੇ ਮੈਂ ਕਹਿੰਦਾ ਉਸ ਦੇ ਵਿੱਚ ਪਹਿਲਾਂ ਹੀ ਛੇ ਕਿੱਲੇ ਪੈਲੀ ਵੇਚੀ ਗਈ ਮੇਰੀ ਤੇ ਉਹ ਖਰਚ ਹੋ ਗਏ। ਹੁਣ ਤੁਸੀਂ ਕਹਿੰਦੇ ਹੋ ਕਿ ਫਿਰ ਚਾਰ ਕਿੱਲੇ ਸੁੱਖ ਲਾ। ਬਾਬਾ ਜੀ ਮੇਰਾ ਦਿਲ ਤੇ ਨਹੀਂ ਮੰਨਦਾ, ਜੇ ਤੁਹਾਡੇ ਕੋਲ ਕੋਈ ਦਵਾਈ ਦਾਰੂ ਹੈਗਾ ਉਹ ਦਿਓ, ਉਹ ਖਾ ਕੇ ਮੈਂ ਠੀਕ ਹੋਵਾਂ, ਘਰ ਵਾਲੀ ਠੀਕ ਹੋਵੇ, ਮਹਾਰਾਜ ਕਿਰਪਾ ਕਰੇ। ਬਾਬਾ ਜੀ ਕਹਿੰਦੇ ਅਸੀਂ ਮਹਾਰਾਜ ਦੇ ਅੱਗੇ ਅੱਗੇ ਹੱਥ ਹੱਥ ਪੱਲਾ ਜੋੜੀਦਾ, ਨੱਕ ਰਗੜੀਦਾ, ਤਾਂ ਮਹਾਰਾਜ ਆਪ ਦੇਣ ਵਾਲਾ ਹੈ। ਉਹ ਕਹਿੰਦਾ ਨਹੀਂ ਬਾਬਾ ਜੀ ਮੇਰਾ ਦਿਲ ਨਹੀਂ ਮੰਨਦਾ। ਉਸ ਟਾਈਮ ਉਹ ਬਾਬਾ ਜੀ ਨੂੰ ਮਨਾ ਕਰਕੇ ਚੱਲ ਜਾਂਦਾ ਹੈ। ਜਦੋਂ ਦੇਖਦਾ ਤੀਜੀ ਚੌਥੀ ਮਹੀਨੇ ਸਿੰਘ ਜਾਂਦੇ ਹੀ ਰਹਿੰਦੇ ਆ, ਸਿੰਘਾਂ ਨਾਲ ਫਿਰ ਜਾ ਪਹੁੰਚਦਾ ਬਾਬਾ ਜੀ ਕੋਲ, ਫਤਿਹ ਬੁਲਾਉਂਦਾ, ਫਤਿਹ ਬੁਲਾ ਕੇ ਕਹਿੰਦਾ ਬਾਬਾ ਜੀ ਕਰੋ ਅਰਦਾਸ ਬੇਨਤੀ, ਮੈਂ ਸੁੱਖ ਲੈਣਾ। ਚਲੋ ਜੀ ਉਹ ਸੁੱਖ ਲੈਂਦਾ, ਬਾਬਾ ਜੀ ਅਰਦਾਸ ਬੇਨਤੀ ਕਰ ਦਿੰਦੇ ਆ। ਮਹਾਰਾਜ ਦੀ ਬਖਸ਼ਿਸ਼ ਦੇਖੋ, ਜਿਹੜਾ ਛਿਆਲੀ ਸਾਲ ਦੀ ਉਮਰ ਤੱਕ ਉਹ ਉਹਨੂੰ ਪੁੱਤਰ ਨਹੀਂ ਸੀ ਹੁੰਦੇ, ਡੇਢ ਸਾਲਾਂ ਬਾਅਦ ਦੇ ਵਿੱਚ ਉਹਦੇ ਇਕੱਠੇ ਦੋ ਪੁੱਤਰ ਹੁੰਦੇ ਆ। ਜਦੋਂ ਇਕੱਠੇ ਦੋ ਪੁੱਤਰ ਹੋ ਜਾਂਦੇ, ਉਹ ਬਾਬਾ ਜੀ ਕੋਲ ਜਾਣ ਤੋਂ ਮੁੱਕਰ ਜਾਂਦਾ ਹੈ। ਹੁਣ ਪਤਾ ਤਾਂ ਉਹਨੂੰ ਪੰਜਵੇਂ ਛੇਵੇਂ ਮਹੀਨੇ 'ਚ ਹੀ ਲੱਗ ਜਾਂਦਾ ਘਰੇ ਦਾਤ ਹੋਣ ਵਾਲੀ ਹੈ, ਪਰ ਉਹ ਨਹੀਂ ਜਾਂਦਾ। ਬੱਚੇ ਜਨਮ ਲੈ ਲੈਂਦੇ ਫਿਰ ਵੀ ਨਹੀਂ ਜਾਂਦਾ, ਬੱਚੇ ਸਾਲ ਸਾਲ ਦੇ ਹੋ ਜਾਂਦੇ ਫਿਰ ਵੀ ਨਹੀਂ ਜਾਂਦਾ। ਜਿੱਦਾਂ ਹੀ ਬੱਚੇ ਸਤਾਰ੍ਹਵੇਂ ਮਹੀਨੇ 'ਚ ਲੱਗਦੇ, ਉਹਦੇ ਵਿੱਚੋਂ ਇੱਕ ਮੁੰਡਾ ਚੜ੍ਹਾਈ ਕਰ ਜਾਂਦਾ ਹੈ। ਉਹ ਫਿਰ ਦੋਨੇ ਭੈਣ ਭਰਾਵਾਂ ਨੂੰ ਪਤਾ ਲੱਗਦਾ ਕਿ ਇਹ ਬਾਬਾ ਜੀ ਉਹਨਾਂ ਕੋਲ ਗਿਆ ਸੀਗਾ, ਉਥੋਂ ਮਹਾਰਾਜ ਦੀ ਬਖਸ਼ਿਸ਼ ਹੋਈ, ਬਾਅਦ ਵਿੱਚ ਮੁੱਕਰ ਗਿਆ, ਹੁਣ ਇਹ ਜਾਂਦਾ ਨਹੀਂ ਬਾਬਾ ਜੀ ਕੋਲ। ਕਿਉਂ ਨਾ ਕਹਿੰਦਾ ਆਪਾਂ ਦੋਨੇ ਜਾਈਏ। ਭੈਣ ਭਰਾ ਮਿਲ ਕੇ ਬਾਬਾ ਜੀ ਕੋਲ ਪਹੁੰਚਦੇ ਆ, ਬਾਬਾ ਜੀ ਨੂੰ ਫਤਿਹ ਬੁਲਾ ਕੇ ਕਹਿੰਦੇ ਬਾਬਾ ਜੀ ਬਖਸ਼ੋ, ਮਹਾਰਾਜ ਨੇ ਜਿਹੜੀਆਂ ਦਾਤਾਂ ਸਾਡੇ ਵੱਡੇ ਭਾਈ ਸਾਹਿਬ ਨੂੰ ਦਿੱਤੀਆਂ ਸੀਗੀਆਂ ਉਹਦੇ ਵਿੱਚੋਂ ਇੱਕ ਮੁੰਡਾ ਚੜ੍ਹਾਈ ਕਰ ਗਿਆ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਘਬਰਾਓ ਨਾ, ਜਦ ਤੱਕ ਤੁਹਾਡੇ ਭਾਈ ਦੀ ਜ਼ਿੰਦਗੀ ਹੈਗੀ, ਆਰਜ਼ੂ ਹੈਗੀ ਹੈ, ਉਦੋਂ ਤੱਕ ਉਹ ਮੁੰਡਾ ਉਹਨਾਂ ਦਾ ਸਾਥ ਦਊਗਾ, ਇੱਥੋਂ ਤੱਕ ਆਪਣੇ ਪੋਤੇ ਪੋਤੀਆਂ ਦੇ ਵੀ ਵੀ ਜਿਹੜੇ ਵਿਆਹ ਆ ਉਹ ਵੀ ਦੇਖ ਕੇ ਜਾਊਗਾ।
ਨਹੀਂ, ਕਹਿੰਦੇ ਬਾਬਾ ਜੀ ਤੁਸੀਂ ਸਾਡੀ ਅਰਦਾਸ ਬੇਨਤੀ ਕਰੋ ਕਿ ਸਾਡੀ ਵਿਆਹ ਹੋਣ, ਜ਼ਮੀਨਾਂ 'ਚ ਹਿੱਸੇ ਪੈਣ। ਉਹਨੇ ਜੋ ਕੁਝ ਸੁੱਖਣਾ ਸੁੱਖੀ ਸੀ, ਸੁੱਖਣਾ ਅਸੀਂ ਲਾਵਾਂਗੇ। ਬਾਬਾ ਜੀ ਕਹਿੰਦੇ ਮੈਂ ਅਰਦਾਸ ਬੇਨਤੀ ਕਰ ਦਿੰਦਾ, ਅੱਗੇ ਵੀ ਤੁਹਾਡੇ ਭਾਈ ਨੇ ਸੁੱਖਣਾ ਜਿਹੜੀ ਸੁੱਖੀ ਸੀ ਉਹਦੇ ਕਸ਼ਟ ਮੈਂ ਭੁਗਤ ਚੁੱਕਾ ਹਾਂ, ਹੁਣ ਤੁਸੀਂ ਮੈਂ ਅਰਦਾਸ ਬੇਨਤੀ ਕਰ ਦਿੰਦਾ, ਕਰੂਗਾ ਮਹਾਰਾਜ ਕਿਰਪਾ।
ਹਾਂਜੀ।
ਬਾਬਾ ਜੀ ਦੋਨੇ ਭੈਣ ਭਰਾਵਾਂ ਦੀ ਅਰਦਾਸ ਬੇਨਤੀ ਕਰ ਦਿੰਦੇ ਆ। ਉਸ ਟਾਈਮ ਕੁੜੀ ਦੀ ਉਮਰ ਬਿਆਲੀ ਸਾਲ ਤੇ ਭਰਾ ਜਿਹੜਾ ਚੁਤਾਲੀਆਂ ਦਾ ਹੋ ਜਾਂਦਾ। ਅਰਦਾਸ ਕਰ ਦਿੰਦੇ, ਪੰਜ ਮਹੀਨਿਆਂ ਦੇ ਵਿੱਚ ਹੀ ਦੋਨਾਂ ਦੇ ਵਿਆਹ ਹੋ ਜਾਂਦੇ ਆ। ਮਹਾਰਾਜ ਦੀ ਕਿਰਪਾ ਨਾਲ ਦੋਨਾਂ ਦੇ ਵਿਆਹ ਹੋ ਜਾਂਦੇ ਆ। ਸਾਲ ਦੇ ਵਿੱਚ ਵਿੱਚ ਜ਼ਮੀਨਾਂ 'ਚ ਹਿੱਸੇ ਪੈ ਜਾਂਦੇ ਆ। ਉਹਨਾਂ ਦੇ ਕੋਲ ਸੌ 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 ਕਿਲੋ ਪੈ- ਪੈਲੀ ਹੁੰਦੀ ਹੈ। ਉਹ ਪੈਲੀ ਦੇ ਵਿੱਚ ਜਦੋਂ ਹਿੱਸੇ ਪੈ ਜਾਂਦੇ ਆ, ਕੁਛ ਪੈਲੀ ਦੋਨੇ ਭੈਣ ਭਰਾਵਾਂ ਦੇ ਨਾਂ ਤੇ ਜਦੋਂ ਮਿਲਦੀ ਹੈ, ਉਹ ਦੋਨੇ ਭੈਣ ਭਰਾ ਕੀ ਕਰਦੇ ਆ, ਇੱਕ ਕਿੱਲਾ ਭੈਣ ਦਾ, ਇੱਕ ਕਿੱਲਾ ਭਰਾ ਦਾ, ਉਹ ਬਾਬਾ ਜੀ ਨੂੰ ਦਾਨ 'ਚ ਦਿੰਦੇ ਆ। ਮਹਾਰਾਜ ਦੀ ਕਿਰਪਾ ਹੁੰਦੀ ਹੈ, ਬਾਬਾ ਜੀ ਨਿਸ਼ਾਨ ਲਾ ਦਿੰਦੇ ਆ, ਲੋਹ ਲੰਗਰ ਸ਼ੁਰੂ ਕਰ ਦਿੰਦੇ ਆ। ਬਾਅਦ ਦੇ ਵਿੱਚ ਜਦੋਂ ਇੱਥੋਂ ਰਿਟਾਇਰ ਹੁੰਦੇ ਆ, ਰਿਟਾਇਰਮੈਂਟ ਦਾ ਬਾਬਾ ਜੀ ਨੂੰ ਫੰਡ ਮਿਲਦਾ ਹੈ। ਉਹ ਫੰਡ ਜਿਹੜਾ ਮਿਲਦਾ ਸਾਰੀ ਜ਼ਿੰਦਗੀ ਦਾ, ਉਹ ਚਾਲੀ ਬਿਆਲੀ ਲੱਖ ਰੁਪਈਆ ਬਾਬਾ ਜੀ ਲੈ ਕੇ ਇਸ ਗੁਰੂ ਘਰ ਦੇ ਬਿਲਡਿੰਗ ਦੇ ਉੱਤੇ ਲਾ ਦਿੰਦੇ ਆ। ਅੱਜ ਸੰਗਤਾਂ ਆਉਂਦੀਆਂ, ਤਿਲ ਫੁੱਲ ਪਾਉਂਦੀਆਂ, ਛਕ ਕੇ ਜਾਂਦੀਆਂ, ਪਰ ਆਹ ਜਿਹੜੇ ਮਹਾਰਾਜ ਦੇ ਮਹਿਲ ਹੈ, ਇਹ ਜਿਹੜੇ ਕੇਸ਼ ਨਿਸ਼ਾਨ ਸਾਹਿਬ ਹੈ, ਇਸੇ ਤਰ੍ਹਾਂ ਝੂਲਦੇ ਰਹਿਣਗੇ। ਹੁਣ ਸਾਈਕਲ ਯਾਤਰੂ ਆਏ ਸੀਗੇ, ਜਗਤਾਰ ਸਿੰਘ ਦਮਦਮਾ ਸਾਹਿਬ ਦੇ ਕਥਾਵਾਚਕ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਗੁਰੂ ਸਾਹਿਬ ਜਦੋਂ ਇਸ ਰੋਡ ਤੇ ਚੱਲੇ ਸੀਗੇ ਦੱਖਣ ਦੀ ਧਰਤੀ ਤੇ, ਉਸ ਟਾਈਮ ਉਹ ਮਹਾਰਾਜਾ ਜੈ ਸਿੰਘ ਨੂੰ ਮਿਲ ਕੇ ਗਏ ਸੀਗੇ ਤੇ ਇੱਥੇ ਦੱਖਣ ਦੇ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਸੰਗਤਾਂ ਨੂੰ ਨਿਹਾਲ ਕਰਕੇ ਇੱਥੋਂ ਗਏ ਸੀਗੇ। ਪਰ ਉਹ ਇਤਿਹਾਸ ਜਿਹੜਾ ਉਹ ਸਾਨੂੰ ਹੁਣੀ ਪਤਾ ਲੱਗਾ ਸੱਤ ਅੱਠ ਮਹੀਨੇ ਪਹਿਲਾਂ। ਬਾਕੀ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਜਦੋਂ ਵੀ ਪੰਜਾਬ ਦੀ ਧਰਤੀ ਤੋਂ ਚੱਲਦੀਆਂ, ਉਹਨਾਂ ਦੇ ਕੋਲ ਨੰਬਰ ਹੈਗੇ ਆ, ਉਹ ਉਸ ਟਾਈਮ ਇੱਥੇ ਪਹੁੰਚਦੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਲੰਗਰ ਪ੍ਰਸ਼ਾਦਾ ਛਕ ਕੇ ਅਗਲੀ ਯਾਤਰਾ ਕਰਦੇ ਆ। ਇਹ ਅੱਜ ਸੰਗਤਾਂ ਦੀ ਸਹੂਲਤ ਲਈ ਇਹ ਗੁਰੂ ਘਰ ਬਣੇ ਨੇ। ਅੱਜ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਆਉਂਦੀਆਂ, ਤਿਲ ਫੁੱਲ ਪਾਉਂਦੀਆਂ, ਛਕ ਕੇ ਜਾਂਦੀਆਂ ਤੇ ਸੰਗਤ ਦੇ ਸਹਿਯੋਗ ਨਾਲ ਇਹ ਸਥਾਨ ਜਿਹੜੇ ਆ ਇਹ ਚੱਲਦੇ ਆ। ਇਹ ਮਹਾਰਾਜ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਅਸੀਂ ਕਿ ਅਸੀਂ ਵੱਧ ਤੋਂ ਵੱਧ ਸੰਗਤਾਂ ਦੀ ਸੇਵਾ ਕਰੀਏ। ਸੰਗਤਾਂ ਦੇ ਚਰਨਾਂ ਦੀ ਧੂੜ ਅਸੀਂ ਮਸਤਕ ਨੂੰ ਲਾ ਰਹੇ ਹਾਂ ਤੇ ਮਹਾਰਾਜ ਸਾਨੂੰ ਇਸੇ ਤਰ੍ਹਾਂ ਬਲ ਉਦਮ ਦੇਣ, ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।